ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਸਮੀਤ ਤੇ ਜਸ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੀ ਹਾਂ। ਤੇ ਅੱਜ ਮੇਰੇ ਨਾਲ ਇੱਕ ਅਜਿਹੀ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਉਹਨਾਂ ਲੋਕਾਂ ਦੀ ਸੇਵਾ ਦੇ ਵਿੱਚ ਲਗਾ ਦਿੱਤੀ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰ ਵਾਲੇ ਵੀ ਠੁਕਰਾ ਦਿੰਦੇ ਨੇ। ਅੱਜ ਅਸੀਂ ਆਏ ਹਾਂ PrabhAasra ਤੇ ਮੇਰੇ ਨਾਲ ਮੌਜੂਦ ਨੇ ਸਰਦਾਰ SHAMSHER SINGH ਜੀ। ਸੋ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਤੇ ਨਾਲ ਦੇ ਨਾਲ ਉਹਨਾਂ ਦੇ ਨਾਲ ਗੱਲਬਾਤ ਦਾ ਸਿਲਸਿਲਾ ਜਿਹੜਾ ਹੈ ਉਹ ਵੀ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿਕਾਰ ਸਹਿਤ ਸਤਿ ਸ੍ਰੀ ਅਕਾਲ
ਜੀ। ਸੋ ਜਿਵੇਂ ਮੈਂ ਕਿਹਾ ਕਿ PrabhAasra ਇਹੋ ਜਿਹੇ ਲੋਕਾਂ ਨੂੰ ਵੀ ਜਿਹੜਾ ਆ ਤੁਸੀਂ ਆਸਰਾ ਦਿੰਦੇ ਹੋ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰ ਵਾਲੇ ਵੀ ਠੁਕਰਾ ਦਿੰਦੇ ਨੇ। ਸੋ ਬਹੁਤ ਸਾਰੇ ਬੱਚੇ ਵੀ ਤੁਹਾਡੇ ਕੋਲ ਆਉਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਕਿ ਇਹੋ ਜਿਹੇ ਇਨਸਾਨ, ਇਹੋ ਜਿਹੇ ਲੋਕ ਆਉਂਦੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰ ਵਾਲੇ ਠੁਕਰਾ ਦਿੰਦੇ ਨੇ। ਤੇ ਆਪਾਂ ਸਭ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਸਿਹਤ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿਵੇਂ ਜਿਹੜਾ ਆ ਡਾਕਟਰਸ ਦੇ ਬਾਰੇ, ਉਹਨਾਂ ਦੇ ਹੌਸਪੀਟਲਸ ਦੇ ਬਾਰੇ ਜਿਹੜੀ ਆਪਾਂ ਅੱਜ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਕਹਿੰਦੇ ਹੁੰਦੇ ਨਾ ਕਿ ਜਿਵੇਂ ਆਪਾਂ ਨੂੰ ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰ ਰਹੇ ਸੀ ਕਿ ਹੈਲਥ ਜਿਹੜੀ ਉਹ ਬਹੁਤ ਜ਼ਰੂਰੀ ਹੈ।
ਹੂੰ
ਸੋ ਡਾਕਟਰ ਦੀ ਸਿਲੈਕਸ਼ਨ ਦੀ ਅਸੀਂ ਗੱਲ ਕਰੀਏ, ਉਹ ਤੁਸੀਂ ਕਿਵੇਂ ਸਿਲੈਕਟ ਕਰਦੇ ਹੋ ਕਿ ਇਹ ਡਾਕਟਰ ਜਿਹੜੇ ਆ ਉਹ PrabhAasra ਦੇ ਵਿੱਚ ਰੱਖੇ ਜਾਣੇ ਚਾਹੀਦੇ ਨੇ, ਇਹ ਜਿਹੜੇ ਆ ਬੱਚਿਆਂ ਦੇ ਟਰੀਟਮੈਂਟ ਲਈ ਜਾਂ ਜਿਹੜੇ ਵੀ ਪੇਸ਼ੈਂਟ ਆਉਂਦੇ ਨੇ ਉਹਨਾਂ ਦੇ ਲਈ ਜਿਹੜੇ ਆ ਇਹ ਹੈਲਪਫੁਲ ਹੋਣਗੇ?
ਹੂੰ ਹੂੰ ਵੈਰੀ ਗੁੱਡ, ਬਹੁਤ ਹੀ ਸਵਾਲ ਹੈ ਜਿਹੜੀ ਕਿ ਥਰੂ ਆਊਟ ਇੰਡੀਆ ਨਹੀਂ, ਥਰੂ ਆਊਟ ਵਰਲਡ ਦੇ ਵਿੱਚ ਹੀ ਇਹ ਚੀਜ਼ ਬੜੀ ਇੰਪੋਰਟੈਂਟ ਹੈ, ਕਿਉਂਕਿ ਉਹਨਾਂ ਦਾ ਲਾਈਫ ਜਿਹੜੀ ਹੈ ਡਾਇਰੈਕਟਲੀ ਉਹਨਾਂ ਦੇ ਨਾਲ ਜੁੜੀ ਹੋਈ ਹੁੰਦੀ ਹੈ।
ਜੀ।
ਵੈਸੇ ਤੁਹਾਡੀਆਂ ਭਾਵਨਾਵਾਂ ਮੈਂ ਸਮਝਣ ਦੀ ਕੋਸ਼ਿਸ਼ ਕਰਦਾ ਹਾਂ। ਇਹ ਉਹਨਾਂ ਲੋਕਾਂ, PrabhAasra ਉਹਨਾਂ ਲੋਕਾਂ ਨੂੰ ਵੀ ਨਹੀਂ, ਉਹਨਾਂ ਲੋਕਾਂ ਨੂੰ ਹੀ ਮਤਲਬ ਉਹਨਾਂ ਲੋਕਾਂ ਲਈ ਹੀ ਹੈ ਜਿਨ੍ਹਾਂ ਦਾ ਕੋਈ ਨਹੀਂ ਹੈ, ਜਿਹੜੇ ਕਿ ਇਸ ਵੇਲੇ ਹਾਲਾਤਾਂ ਨੇ ਲਾਚਾਰ ਕਰ ਦਿੱਤੇ ਕਿ ਹੁਣ ਉਹਨਾਂ ਨੂੰ ਹੈਲਥ ਫੈਸਿਲਿਟੀ ਨਹੀਂ ਮਿਲ ਰਹੀ।
ਜੀ, ਬਿਲਕੁਲ।
ਮਤਲਬ ਨਾ ਮਿਲਣ ਕਰਕੇ ਉਹ ਲੰਮੇ ਸਮੇਂ ਤੋਂ ਹੁਣ ਜਦੋਂ ਉਹਨਾਂ ਨੂੰ ਫੈਸਿਲਿਟੀ ਨਹੀਂ ਮਿਲਦੀ ਤੇ ਫਿਰ ਕੀ ਹੈ, ਜਿਹੜੀ ਵੀ ਪ੍ਰੋਬਲਮ ਹੈਗੀ ਹੈ, ਭਾਵੇਂ ਬੀਪੀ ਦੀ ਪ੍ਰੋਬਲਮ ਹੈ, ਉਹਦੀ ਡਿਗਰੀ ਆਫ ਸੀਵੀਅਰਿਟੀ ਵੱਧ ਜਾਣੀ ਹੈ, ਭਾਵੇਂ ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹ ਉਹਨਾਂ ਦਾ ਫਿਰ ਕਿਤੇ ਵੀ ਕੋਈ ਲਾਈਕ ਕੋਈ ਛੋਟੀ ਜਿਹੀ ਵੀ ਸੱਟ ਵੱਜ ਜਾਂਦੀ ਹੈ, ਕੋਈ ਵੂੰਡ ਹੋ ਜਾਂਦਾ ਤੇ ਉਹ ਮਤਲਬ ਕਹਿ ਲਓ ਰਿਮੂਵ ਕਰਨ ਤੱਕ ਪਾਰਟ ਜਿਹੜਾ ਹੈਗਾ ਨਾ, ਉੱਥੋਂ ਤੱਕ ਚਲਾ ਜਾਂਦਾ ਹੈਗਾ।
ਹੂੰ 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 ਓਕੇ,
ਤੇ ਕਿਉਂਕਿ ਬਹੁਤ ਲੰਮੇ ਸਮੇਂ ਤੋਂ ਇਗਨੋਰ ਹੋ ਗਏ। ਤੁਸੀਂ ਗੱਲ ਕਹੀ ਹੈ ਵੀ ਜਿਹੜਾ ਕਿ ਇੱਕ ਸਾਡਾ ਸੰਵਿਧਾਨਿਕ ਹੱਕ ਹੈ, ਜਿਹੜਾ ਕਿ ਸਾਡਾ ਸੰਵਿਧਾਨ ਹੈ ਸਾਡਾ, ਉਹਦੇ ਵਿੱਚ ਬੜਾ ਕਲੀਅਰ ਲਿਖਿਆ ਹੋਇਆ ਰਾਈਟ ਟੂ ਲਾਈਫ।
ਟਰੂ।
ਠੀਕ ਹੈ। ਹੁਣ ਲਾਈਫ ਦੀ ਡੈਫੀਨੇਸ਼ਨ ਜਿਹੜੀ ਦਿੱਤੀ ਗਈ ਹੈ ਕੋਰਟ ਵੱਲੋਂ, ਉਹ ਹੈ ਕਿ ਉਹਦੀ ਹੈਲਥ।
ਹੂੰ
ਹੁਣ ਜਿਹੜਾ ਹੈਲਥ ਕੇਅਰ ਇੰਸਟੀਚਿਊਟ ਹੈਗਾ, ਉਹਦੇ ਡਾਕਟਰ ਕਿੱਦਾਂ ਦੇ ਹੋਣੇ ਚਾਹੀਦੇ ਫਿਰ? ਔਰ ਡਾਕਟਰ ਨੂੰ ਆਪਾਂ ਰੱਬ ਦਾ ਦੂਜਾ ਰੂਪ ਕਹਿੰਦੇ ਹੁੰਦੇ।
ਬਿਲਕੁਲ।
ਠੀਕ ਹੈ, ਜਿੰਨਾ ਵੀ ਮੈਡੀਕਲ ਸਟਾਫ ਹੈਗਾ, ਉਹ ਤਾਂ ਕਹਿੰਦੇ ਹੁੰਦੇ ਆ ਕੋਈ ਆਪਣੀ ਜ਼ਿੰਦਗੀਆਂ ਲਾਉਂਦੇ ਆ ਜ਼ਿੰਦਗੀਆਂ ਬਚਾਉਣ ਲਈ।
ਹੂੰ
ਜਿਵੇਂ ਆਰਮੀ ਵਾਲੇ ਜਿਹੜੇ ਹੁੰਦੇ ਆ ਨਾ, ਜਿੰਨੇ ਮਰਜ਼ੀ ਸਾਡਾ ਜਿੰਨਾ ਵੀ ਸਾਡਾ ਡਿਫੈਂਸ ਸਿਸਟਮ ਹੈਗਾ, ਉਹਦੇ 'ਚ ਬਾਰਡਰ ਸਿਕਿਉਰਿਟੀ ਫੋਰਸ ਕੋਈ ਜਿਹੜੀ ਏਅਰ ਫੋਰਸ ਤੋਂ ਲੈ ਕੇ, ਨੇਵੀ ਤੋਂ ਲੈ ਕੇ ਤੇ ਆਰਮੀ ਤੋਂ ਲੈ ਕੇ, ਜਿੰਨੇ ਤਰ੍ਹਾਂ ਦੀਆਂ ਵੀ ਫੋਰਸਿਸ ਹੈ, ਉਹਨਾਂ 'ਚ ਸਿਖਾਇਆ, ਮਤਲਬ ਜਿੰਨਾ ਮਰਜ਼ੀ ਆਪਾਂ ਲਾਈਕ ਜਿੱਥੇ ਮਰਜ਼ੀ ਆਪਾਂ ਜਿਹੜੇ ਮਰਜ਼ੀ ਪੇਜ ਨੂੰ ਹਿਸਟਰੀ ਦੇ ਨੂੰ ਆਪਾਂ ਲਾਈਕ ਚੱਕ ਕੇ ਦੇਖ ਲਈਏ, ਉਹਨਾਂ ਦਾ ਜਿੰਨੀਆਂ ਮਰਜ਼ੀ ਸੱਟਾਂ ਵੱਜੀਆਂ ਹੋਣ, ਜਿੰਨੇ ਮਰਜ਼ੀ ਲਾਈਕ ਕਹਿ ਲਓ ਵੀ ਗੋਲੀਆਂ ਲੱਗੀਆਂ ਹੋਣ, ਬੁਲੇਟ, ਪਰ ਫਿਰ ਉਹ ਪਿੱਛੇ ਨਹੀਂ ਹਟਦੇ।
ਬਿਲ ਹੂੰ ਹੂੰ ਹੂੰ
ਉਹ ਅਖੀਰਲੇ ਦਮ ਤੱਕ ਉਹ ਕਹਿੰਦੇ ਨਹੀਂ, ਅਸੀਂ ਜਿੰਦਾ ਹਾਂ ਜੇ, ਅਸੀਂ ਜਿੰਦਾ ਹਾਂ ਤੇ ਅਸੀਂ ਬਿਲਕੁਲ ਪ੍ਰੋਟੈਕਸ਼ਨ ਕਰਨੀ ਹੈ ਆਪਣੇ ਦੇਸ਼ ਦੀ।
ਹੂੰ
ਠੀਕ ਹੈ, ਐਦਾਂ ਹੀ ਡਾਕਟਰ ਨੇ ਕੀ ਹੈ, ਹਰ ਕੀਮਤ ਤੇ ਪ੍ਰੋਟੈਕਸ਼ਨ ਕਰਨੀ ਹੈ ਲਾਈਫ ਦੀ। ਇਹ ਉਹਦਾ, ਇਹਨੂੰ ਧਰਮ ਕਹਿ ਲਓ ਤੇ ਇਹ ਉਹਦੀ ਡਿਊਟੀ ਹੈਗੀ ਹੈ।
ਹੂੰ
ਇਹ ਜਿਸ ਵੇਲੇ ਵੀ ਜਿਹੜੀ ਵੀ ਕੰਟਰੀ ਮੈਡੀਕਲ ਫੀਲਡ ਦੇ ਵਿੱਚ, ਮੈਂ ਨੇੜੇ ਹੋ ਕੇ ਦੇਖਣ ਦੀ ਕੋਸ਼ਿਸ਼ ਕਰਦਾ, ਮੈਡੀਕਲ ਫੀਲਡ ਦੇ ਲਈ ਸਿਲੈਕਟ ਕਰਦੀ ਹੈ, ਡਾਕਟਰ ਦੇ ਲਈ ਸਿਲੈਕਟ ਕਰਦੀ ਹੈ ਕਿ ਇਹ ਇਸ ਫੀਲਡ ਦੇ ਵਿੱਚ ਜਾਣ ਦੇ ਲਈ ਕੈਪੇਬਲ ਹੈ।
ਹੂੰ
ਕੈਪੇਬਲ is not only ਇੱਕ ਐਕੈਡੈਮਿਕਲੀ ਆਪਾਂ ਦੇਖੀਏ ਵੀ ਉਹ ਐਜੂਕੇਸ਼ਨ ਦੇ ਐਂਗਲ ਤੋਂ ਨਹੀਂ, ਉਸ ਦੇ ਅੰਦਰ ਮੋਰੈਲਿਟੀ ਕਿੰਨੀ ਕੁ ਹੈਗੀ ਹੈ।
ਡਿਗਰੀ। ਹੂੰ
ਉਹ ਉਸ ਚੀਜ਼ ਨੂੰ ਇਹ ਧਿਆਨ ਨਾਲ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ, ਵਿਚਾਰਨ ਦੀ ਕੋਸ਼ਿਸ਼ ਕਰਿਓ। ਸਾਡਾ ਦੇਸ਼ ਹੈ, ਆਪਾਂ ਨੇ ਰਲ ਮਿਲ ਕੇ ਇਹਦੇ ਵਿੱਚ ਇੰਪਰੂਵਮੈਂਟ ਕਰਨੀ ਹੈ ਜਿੱਥੇ ਲੋੜ ਹੈਗੀ ਹੈ, ਹੈ ਨਾ।
ਬਿਲਕੁਲ।
ਉਹ 3 ਸਾਲ ਬੱਚੇ ਨੂੰ ਅਸੈਸ ਕਰਦੇ ਆ।
ਬਿਲਕੁਲ।
3 ਸਾਲ ਉਹਨੂੰ ਅਸੈਸ ਕਰਨ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਮੈਂ ਚੰਗੀ ਤਰ੍ਹਾਂ ਮਿਲਿਆ, ਬਹੁਤ ਡੀਪਲੀ ਗੱਲਾਂ ਕੀਤੀਆਂ।
ਹੂੰ
ਅੱਜ ਸਵੇਰ ਦਾ ਵੀ ਮੈਸੇਜ ਸੀ ਕਿ ਅਸੀਂ PrabhAasra ਦੇ ਵਿੱਚ ਅਮਰੀਕਾ ਤੋਂ ਆਉਣਾ ਚਾਹੁੰਦੇ ਹੈ ਇੱਥੇ, ਜਿਹੜੇ ਕਿ ਕਈ ਸਟੈਪ ਅੱਗੇ ਹੁਣ ਜਿਸ ਤਰ੍ਹਾਂ ਆਪਾਂ ਮੈਡੀਸਨ, ਇੰਟਰਨਲ ਮੈਡੀਸਨ ਹੈ ਨਾ ਕਰ ਰਹੇ ਹਾਂ, ਉਹਨਾਂ ਦਾ ਫੋਨ ਸੀ ਕਿ ਅਸੀਂ ਇੱਥੇ ਆ ਕੇ ਸਰਵ ਕਰਨਾ ਚਾਹੁੰਦੇ ਹਾਂ ਇੰਡੀਆ 'ਚ, ਕਿਉਂਕਿ ਇੰਡੀਆ ਮੂਲ ਦੇ ਜਿਹੜੇ ਹੈਗੇ ਆ ਉਹ ਬਹੁਤ ਜ਼ਿਆਦਾ ਮਹਿਸੂਸ ਕਰਦੇ ਆ ਤੇ ਜਦੋਂ ਦੂਜਿਆਂ ਨੂੰ ਪਤਾ ਲੱਗਦਾ ਉਹ ਵੀ ਕੋਸ਼ਿਸ਼ ਕਰਦੇ, ਕਿਉਂਕਿ ਡਾਕਟਰ ਇੱਕ ਇਹ ਪ੍ਰੋਫੈਸ਼ਨ ਕਹਿ ਲਓ, ਚਲੋ ਇਹਨੂੰ ਵੈਸੇ ਹੈ ਤਾਂ ਇਹ ਸਰਵ ਕਰਨ ਵਾਸਤੇ ਸੇਵਾ, ਤੇ ਇਸ ਦੇ ਵਿੱਚ ਅਸੀਂ ਦੇਖਦੇ ਹਾਂ ਜਿਸ ਵੇਲੇ ਸਿਲੈਕਟ ਕਰਦੇ ਹਾਂ ਉਹਨਾਂ ਨੂੰ।
ਹੂੰ ਜੀ। ਓਕੇ। ਹੂੰ ਬਿਲਕੁਲ। ਹੂੰ
ਮੇਰਾ ਤਾਂ ਫੀਲਡ ਜਿਹੜਾ ਹੈਗਾ ਡਾਕਟਰੀ ਵਾਲਾ ਤਾਂ ਨਹੀਂ ਹੈਗਾ, ਪਰ ਮੈਂ ਸਿਰਫ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਇਹ ਸਮਝਣ ਦੀ ਕੋਸ਼ਿਸ਼ ਕਰਦਾ ਹੁੰਦਾ ਵੀ ਪ੍ਰਿੰਸੀਪਲ ਇਹਨਾਂ ਦੀ ਲਾਈਫ ਦੇ ਵਿੱਚ ਇਨਸਾਨੀਅਤ, ਮੋਰੈਲਿਟੀ ਕਿੰਨੀ ਕੁ ਹੈ ਇੰਪੋਰਟੈਂਟ, ਕਿਹੜੀ ਚੀਜ਼ ਨੂੰ ਇੰਪੋਰਟੈਂਸ ਦੇ ਰਹੇ ਹੈ।
ਹੂੰ ਕਿੰਨੀ ਕੁ ਹੈਗੀ। ਬਿਲਕੁਲ।
ਤੇ ਦੋ ਚਾਰ ਗੱਲਾਂ ਕਰਨ ਤੋਂ ਬਾਅਦ ਪਤਾ ਲੱਗ ਜਾਂਦਾ ਹੈਗਾ ਕਿ ਇਹਨਾਂ ਨੇ ਵਾਕਈ ਹੀ ਇਹ ਸਮਾਜ ਦੇ ਵਿੱਚ ਕਈ ਜਗ੍ਹਾ ਤੋਂ ਪਰੇਸ਼ਾਨ ਹੋ ਚੁੱਕੇ ਕਿ ਜਿਹਦੇ ਵਿੱਚ ਇੱਕ ਕੰਡੀਸ਼ਨ ਲੱਗ ਜਾਂਦੀ ਹੈ ਕਿ ਇੰਨੇ ਪੈਸੇ ਚਾਹੀਦੇ ਆ ਜੇਕਰ ਇੰਨੀ ਤਨਖਾਹ ਲੈਣੀ ਹੈ।
ਹੂੰ ਹੂੰ
ਇਹ ਜਿਹੜੀ ਚੀਜ਼ ਹੈ, ਇਹ ਬੜੀ ਦੁਖਦਾਈ ਹੈ, ਬੜੀ ਪੇਨਫੁਲ ਹੈ। ਬਹੁਤ ਅੱਛੇ ਡਾਕਟਰ ਨੇ ਸਾਡੇ ਇੰਡੀਆ ਦੇ ਵਿੱਚ, ਕੋਈ ਸ਼ੱਕ ਨਹੀਂ, ਬੜਾ ਐਕਸਪੀਰੀਅੰਸ ਹੈ ਉਹਨਾਂ ਨੂੰ, ਬੜੇ ਅੱਛੇ ਡਾਕਟਰ ਨੇ, ਪਰ ਵਿੱਚ ਕੁਝ ਇਸ ਤਰ੍ਹਾਂ ਦੇ ਹਾਲਾਤ ਹੈ ਜਿਨ੍ਹਾਂ ਨੂੰ ਮਤਲਬ ਸ਼ਰੇਆਮ ਹੀ ਮਤਲਬ ਇਸ ਕੈਟਾਗਰੀ ਦੇ ਵਿੱਚ ਵੀ ਦੇਖਿਆ ਜਾਂਦਾ ਕਿ ਬਿਲਕੁਲ ਇਹ ਡਾਕੂ ਵਾਲਾ ਹੀ ਕੰਮ ਹੋ ਗਿਆ। ਡਾਕਟਰ ਵੀ ਡਾਕੂ ਵਾਲਾ ਕੰਮ ਤਾਂ ਨਹੀਂ ਕਰ ਸਕਦੇ।
ਮੈਂ ਉਹੀ ਕਹਿਣ ਲੱਗੀ ਸੀ, ਅੱਜ ਕੱਲ੍ਹ ਡਾਕਟਰਾਂ ਦੀ ਪਰਿਭਾਸ਼ਾ ਹੀ ਬਦਲ ਗਈ ਆ। ਜਿਵੇਂ ਤੁਸੀਂ ਕਿਹਾ ਸੀਗਾ ਕਿ ਡਾਕਟਰ ਦਾ ਧਰਮ ਆ ਸੇਵਾ ਕਰਨਾ, ਬਟ ਅੱਜ ਡਾਕਟਰਾਂ ਨੇ ਇਹਨੂੰ ਪੇਸ਼ਾ ਬਣਾ ਲਿਆ। ਜਾਂ ਪਹਿਲਾਂ ਜੇ ਕਿਸੇ ਵੀ ਅਸੀਂ ਹਸਪੀਟਲ, ਖਾਸ ਕਰਕੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂਦੇ ਹਾਂ, ਤੇ ਪਹਿਲੀ ਕੰਡੀਸ਼ਨ ਇਹ ਹੁੰਦੀ ਹੈ ਜੀ ਤੁਸੀਂ ਆਪਣੇ ਪੇਮੈਂਟ ਜਿੰਨੀ ਹੈਗੀ ਆ ਉਹਨੂੰ ਕਲੀਅਰ ਕਰੋ, ਆਪਾਂ ਪੇਸ਼ੈਂਟ ਜਿਹੜਾ ਹੈ ਉਹਨੂੰ ਬਾਅਦ ਦੇ ਵਿੱਚ ਦੇਖਾਂਗੇ।
ਇਹ ਸਾਡਾ ਸੰਵਿਧਾਨ ਅਲਾਉ ਨਹੀਂ ਕਰਦਾ, ਕਾਨੂੰਨ ਨਹੀਂ ਅਲਾਉ ਕਰਦਾ। ਮੈਂ ਫੇਰ ਕਹਿ ਰਿਹਾ, ਆਰਟੀਕਲ ਨੰਬਰ 21 ਇੰਡੀਆ ਕਨਸਟੀਟਿਊਸ਼ਨ, ਉਹ ਕਹਿੰਦਾ ਕਿਸੇ ਵੀ ਕੀਮਤ ਤੇ ਪੈਸੇ ਦੀ ਭੇਟ ਇਹ ਲਾਈਫ ਨਹੀਂ ਚੜਾਈ ਜਾ ਸਕਦੀ। ਹੁਣ ਲੋੜ ਹੈਗੀ ਹੈ ਇੱਥੇ ਕਿਤਾਬਾਂ ਵਿੱਚ ਕਾਨੂੰਨ ਜਿਹੜੇ ਲਿਖੇ ਗਏ ਹੈ, ਉਹ ਕਾਨੂੰਨ ਲਿਖੇ ਹੋਏ ਕਾਨੂੰਨ ਜਿਹੜੇ ਹੈਗੇ ਉਹਨਾਂ ਨੂੰ ਪ੍ਰੈਕਟੀਕਲ ਸ਼ੇਪ ਦੇਣੀ, ਇੰਪਲੀਮੈਂਟੇਸ਼ਨ ਦਾ ਗੈਪ ਜਿਹੜਾ ਹੈਗਾ ਇਹਨੂੰ ਘਟਾਉਣ ਦੀ ਲੋੜ ਹੈਗੀ ਹੈ। ਜਿੱਥੇ ਵੀ ਇਹੋ ਜਿਹੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਵੀ ਕਿਸੇ ਨੇ ਪੈਸੇ ਦੀ ਭੇਟ ਜਿਹੜੀ ਹੈ ਇੱਕ ਨਾਗਰਿਕ ਦੀ ਜਾਨ ਚੜਾ ਦਿੱਤੀ ਤੇ ਸਾਡੇ ਸੰਵਿਧਾਨ ਦੀਆਂ ਧੱਜੀਆਂ ਉਡਾ ਦਿੱਤੀਆਂ, ਤੇ ਸਾਡਾ ਨਾਗਰਿਕ ਜਿਹੜੀ ਕਿ ਅਨਮੋਲ ਜ਼ਿੰਦਗੀ, ਜਿਹਨੂੰ ਕਈ ਕਈ ਮੁਲਕਾਂ ਨੂੰ ਜਿੱਤਣ ਵਾਲੇ ਇੱਕ ਲਾਈਫ ਜਿਹੜਾ ਆਪਣੀ ਲਾਈਫ ਦੇ ਲਈ ਕੁਝ ਪਲ ਵੀ ਨਹੀਂ ਲੈ ਸਕੇ। ਬਹੁਤ ਕੁਝ ਬੰਦਾ ਖਰੀਦ ਸਕਦਾ ਪੈਸੇ ਦੇ ਜ਼ੋਰ ਨਾਲ, ਪਾਵਰ ਦੇ ਜ਼ੋਰ ਨਾਲ, ਪਰ ਲਾਈਫ ਨਹੀਂ, ਸਮਾਂ ਨਹੀਂ ਲੈ ਸਕਦਾ, ਖਰੀਦ ਸਕਦਾ। ਤੇ ਇਸ ਕਰਕੇ ਲਾਈਫ ਨਾਗਰਿਕ ਦੀ ਇਕੁਐਲਿਟੀ ਜਿਹੜੀ ਹੈਗੀ ਹੈ, ਇਹ ਸਾਡਾ ਸੰਵਿਧਾਨ ਡਿਸਕ੍ਰਿਮੀਨੇਸ਼ਨ ਦੀ ਇਜਾਜ਼ਤ ਨਹੀਂ ਦਿੰਦਾ ਕਦੇ ਵੀ। ਹਰ ਇੱਕ ਨੂੰ ਵਿਦ ਡਿਗਨਿਟੀ ਔਰ ਉਹਦੀ ਲਾਈਫ ਜਿਹੜੀ ਹੈਗੀ ਹੈ ਉਹ ਪੈਸੇ ਦੀ ਭੇਟ ਨਹੀਂ ਚੜਾਈ ਜਾ ਸਕਦੀ। ਸਾਡੀ ਐਜੂਕੇਸ਼ਨ, ਜੋ ਪਹਿਲਾਂ ਹੈਲਥ, ਐਜੂਕੇਸ਼ਨ, ਇਹ ਸਾਡੇ ਰਾਈਟਸ ਜਿਹੜੇ ਆ ਸਾਨੂੰ ਸੰਵਿਧਾਨ ਦੇ ਵਿੱਚ ਮਿਲੇ ਹੋਏ ਆ, ਇਹਨਾਂ ਦੇ ਵੀ ਜਿਹੜਾ ਗੈਪ ਹੈ ਇਹਨੂੰ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਤੇ ਸਾਰੀਆਂ ਸੰਸਥਾਵਾਂ ਨੂੰ ਵੀ ਬੇਨਤੀ ਕਰਦਾ, ਜਿੰਨੇ ਵੀ ਸੋਸ਼ਲ ਵਰਕਰ ਹੈ ਜਾਂ ਸੋਸ਼ਲ ਵੈਲਫੇਅਰ ਇੰਸਟੀਟਿਊਸ਼ਨ ਹੈਗੇ ਆ, ਰਿਲੀਜੀਅਸ ਜਿਹੜੇ ਕਹਿੰਦੇ ਰੱਬ ਇੱਕ ਹੈ, ਜੇ ਭਾਈ ਰੱਬ ਇੱਕ ਹੈਗਾ ਤਾਂ ਰੱਬ ਦੇ ਹੀ ਬੰਦੇ ਆ ਇਹ ਵੀ, ਰੱਬ ਦੇ ਬੰਦੇ ਹੋ, ਰੱਬ ਦੇ ਬੰਦੇ ਜੇ ਹੈਗੇ ਆ ਤਾਂ ਫਿਰ ਰੱਬ ਦੇ ਬੰਦਿਆਂ ਦੇ ਤਰਸ ਤਾਂ ਕਰ ਲਓ। ਜੇਕਰ ਹੁਣ ਆਪਾਂ ਕਿਸੇ ਦੇ ਘਰ ਜਾ ਰਹੇ ਹਾਂ ਤੇ ਜਾ ਕੇ ਮਤਲਬ ਮਿਲ ਰਹੇ ਹਾਂ ਅਸੀਂ, ਤੇ ਉਹਨਾਂ ਦਾ ਬੱਚਾ ਸਾਨੂੰ ਰਸਤੇ ਵਿੱਚ ਬੜੇ ਤਰਸਯੋਗ ਹਾਲਾਤਾਂ ਵਿੱਚ ਮਿਲਿਆ ਤੇ ਅਸੀਂ ਦੇਖ ਕੇ ਉਹਨੂੰ ਇਗਨੋਰ ਕਰ ਰਹੇ ਹਾਂ, ਤੇ ਜਾ ਕੇ ਉਹਦੇ ਪੇਰੈਂਟਸ ਨੂੰ ਜੇਕਰ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ ਕੀ ਉਹ ਪੇਰੈਂਟਸ ਜਿਹੜਾ ਹੈਗੇ ਹੈ ਜਿਹਨੂੰ ਤੁਸੀਂ ਮਿਲਣ ਗਏ ਹੋ, ਕੀ ਉਹ ਲਾਈਕ ਕਰੇਗਾ ਸਾਨੂੰ ਜੇਕਰ ਉਹਦੇ ਬੱਚੇ ਨੂੰ ਅਸੀਂ ਨਜ਼ਰਅੰਦਾਜ਼ ਕਰਤਾ? ਜੇਕਰ ਉਹ ਪਿਤਾ ਹੈ, ਕ੍ਰੀਏਟਰ ਹੈ ਔਰ ਆਪਰੇਟਰ ਹੈ ਔਰ ਇੱਕ ਹੈ, ਉਹਨੇ ਜੇ ਹਵਾ ਪਾਣੀ ਜੋ ਬਣਾਇਆ ਸਭ ਦਾ ਬਿਹੇਵੀਅਰ ਇੱਕ ਹੈ, ਸੂਰਜ ਬਣਾਇਆ ਸਭ ਦੇ ਲਈ ਇੱਕੋ ਜਿਹਾ ਬਿਹੇਵੀਅਰ ਹੈ ਉਹਦਾ, ਤੇ ਫਿਰ ਮਤਲਬ ਉਹਨੂੰ ਜੇਕਰ ਅਸੀਂ ਉਹਦੇ ਨਾਲ ਕਨੈਕਸ਼ਨ ਬਣਾਉਣਾ ਚਾਹੁੰਦੇ ਹਾਂ, ਯੂਨੀਵਰਸ ਕਹਿ ਲਓ ਉਹਨੂੰ ਤੁਸੀਂ, ਬਲਿਹਾਰੀ ਕੁਦਰਤ ਵਸਿਆ ਕਰੀਏ ਕੁਦਰਤ ਕੇ ਸਭ ਬੰਦੇ, ਉਹ ਕੁਦਰਤ ਜਿਹੜੀ ਹੈਗੀ ਹੈ ਜਿਹਦੇ ਵਿੱਚ ਇੰਨੀ ਇਕੁਐਲਿਟੀ ਹੈ, ਜੇਕਰ ਇਹ ਚੀਜ਼ਾਂ ਸਾਡੇ ਅੰਦਰ ਨਹੀਂ ਹੈਗੀਆਂ ਤੇ ਫਿਰ ਅਸੀਂ ਪਖੰਡ ਨਹੀਂ ਕਰ ਰਹੇ ਤਾਂ ਹੋਰ ਕੀ ਕਰ ਰਹੇ ਹਾਂ? ਫਿਰ ਅਸੀਂ ਫੋਕਟ ਕਰਮ ਨਹੀਂ ਕਰ ਰਹੇ ਤਾਂ ਹੋਰ ਕੀ ਕਰ ਰਹੇ ਹਾਂ? ਅਧਿਆਤਮਵਾਦ ਤਾਂ ਨਹੀਂ ਹੈ ਇਹਨੂੰ ਸਪਿਰਚੁਅਲਿਟੀ ਜਾਂ ਇਸ ਚੀਜ਼ ਨੂੰ ਜੇ ਅਸੀਂ ਕਹੀਏ ਵੀ ਕੋਈ ਅਸੀਂ ਕਿਸੇ ਵੀ ਮੋਰੈਲਿਟੀ ਨਾਲ ਜੋੜ ਦਾਂਗੇ ਤੇ ਨਹੀਂ ਜੁੜ ਸਕਦਾ। ਇਸ ਕਰਕੇ ਸਾਡਾ ਬਹੁਤ ਜ਼ਿਆਦਾ ਲੰਮਾ ਸਮਾਂ ਇਹਨਾਂ ਚੀਜ਼ਾਂ ਵਿੱਚ ਨਿਕਲ ਜਾਂਦਾ ਹੈ। ਤੇ ਮੈਂ ਫੇਰ ਕਹਿੰਦਾ ਵੀ ਇਹ ਚੀਜ਼ਾਂ ਜੇ ਸਾਡੇ ਪੱਲੇ ਪ੍ਰਿੰਸੀਪਲ ਨਹੀਂ, ਮੈਂ ਫੇਰ ਕਹਿੰਦਾ ਜੇ ਡਾਕਟਰ ਦੀ ਗੱਲ ਛਿੜੀ ਹੈ ਤੇ ਜੇਕਰ ਫਿਜ਼ਿਕਸ, ਕੈਮਿਸਟਰੀ, ਬਾਇਓ ਪੜ੍ਹੀ ਹੋਈ ਨਹੀਂ, ਅਸੀਂ ਪਲੱਸ 2 'ਚ ਪੜ੍ਹਦੇ ਹੁੰਦੇ ਸੀ PMT, ਉਸ ਤੋਂ ਬਾਅਦ PMT ਦੇ ਟੈਸਟ ਹੁੰਦੇ ਸੀ, ਇੰਜੀਨੀਅਰਿੰਗ CET ਦੇ, ਚਲੋ ਅਲੱਗ-ਅਲੱਗ ਫੀਲਡ ਦੇ ਅਲੱਗ-ਅਲੱਗ ਸੀ। ਚਲੋ ਅੱਜ ਥੋੜ੍ਹੀਆਂ ਜਿਹੀਆਂ ਮਤਲਬ ਭਾਵੇਂ ਉਹ ਮਤਲਬ ਇਹਨਾਂ ਦੇ ਨਾਮ ਬਦਲ ਗਏ ਆ, ਪਰ ਇਹਦੇ ਵਿੱਚ ਇਹ ਨਹੀਂ ਕਿ ਬਾਇਓ ਪੜ੍ਹਨ ਤੋਂ ਬਿਨਾਂ ਹੀ ਤੁਸੀਂ ਮਤਲਬ ਜਿਹੜਾ ਹੈਗਾ ਕਿ ਮੈਡੀਕਲ ਫੀਲਡ ਦੇ ਵਿੱਚ ਜਾ ਸਕਦੇ ਹੈ ਨਾ, ਨਹੀਂ ਜਾ ਸਕਦੇ। ਉਹਦੇ ਸਬਜੈਕਟ ਆ, ਤੁਹਾਨੂੰ ਉਹ ਪੜ੍ਹਨੇ ਪੈਣੇ, CA ਨੂੰ ਉਹ ਸਬਜੈਕਟ ਪੜ੍ਹਨੇ ਹੀ ਪੈਣੇ ਹੈ ਜਿਹੜੇ ਕਿ ਉਹਦੇ ਲਈ ਜ਼ਰੂਰੀ ਹੈ। ਇਸ ਕਰਕੇ ਸਾਨੂੰ ਬਹੁਤ ਲਾਜ਼ਮੀ ਹੈ ਕਿ ਬੀਇੰਗ ਇੱਕ ਇਨਸਾਨ ਬਣਨ ਦੇ ਲਈ ਇਨਸਾਨੀਅਤ ਨੂੰ ਜੀਵਨ ਦਾ ਆਧਾਰ ਬਣਾਉਣਾ ਪੈਣਾ ਹੈ। ਤੇ ਫਿਰ ਉਸ ਤੋਂ ਬਾਅਦ ਜੇ ਤੁਸੀਂ ਕੋਈ ਕਹਿੰਦੇ ਆ ਕਿ ਨਹੀਂ ਮੈਂ ਧਾਰਮਿਕ ਵੀ ਹੈਗਾ, ਮੈਂ ਉਹ ਕ੍ਰੀਏਟਰ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਜਿਹਨੇ ਕ੍ਰੀਏਟ ਕੀਤਾ ਉਹਨੇ ਤਾਂ ਬੜਾ ਇਕੁਐਲਿਟੀ ਨਾਲ ਸਰਵ ਕਰ ਰਿਹਾ ਸਾਰਿਆਂ ਨੂੰ। ਤਾਂ ਫਿਰ ਜੇ ਸਾਡੇ ਅੰਦਰ ਇਕੁਐਲਿਟੀ ਨਹੀਂ ਹੈਗੀ ਤੇ ਫਿਰ ਅਸੀਂ ਕਿਹੜੇ ਧਰਮ ਦੀ ਗੱਲ ਕਰਦੇ ਹਾਂ ਤੇ ਕਿਹੜੇ? ਪਹਿਲੀ ਗੱਲ ਤਾਂ ਧਰਮ ਇੱਕ ਹੁੰਦਾ ਹੈ, ਧਰਮ ਅਤੇ ਸੇਵਾ ਦੋ ਚੀਜ਼ਾਂ ਹੋ ਹੀ ਨਹੀਂ ਸਕਦੀਆਂ। ਹੁਣ ਤੁਸੀਂ ਕਹਿਣਾ ਵੀ ਇਹ ਪਤਾ ਨਹੀਂ ਕੀ ਬੋਲੀ ਜਾਂਦਾ, ਇਹਦੇ ਮਤਲਬ ਗਲਤ ਕੱਢੇ ਜਾ ਸਕਦੇ ਹੈ। ਧਰਮ ਮੀਨਸ ਤੁਹਾਨੂੰ ਇਹ ਸਮਝਾਇਆ ਜਾਂਦਾ, ਸਾਨੂੰ ਇਹ ਸਮਝਾਇਆ ਜਾਂਦਾ ਕਿ ਕ੍ਰੀਏਟਰ ਇੱਕ ਹੈ, ਸਾਨੂੰ ਇਹ ਸਮਝਾਇਆ ਜਾਂਦਾ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ ਹੈ, ਸਾਨੂੰ ਇਹ ਸਮਝਾਇਆ ਜਾਂਦਾ ਈਸ਼ਵਰ ਏਕ ਹੈ, ਪਰਮਾਤਮਾ ਇੱਕ ਹੈ, ਏਕਮ ਇੱਕ ਹੈ, ਇੱਕ ਓੰਕਾਰ। ਉਤਪਤੀ ਆਹਾਰ ਤੇ ਮੌਤ ਦਾ ਸਿਲਸਿਲਾ ਉੱਥੋਂ ਹੀ ਸ਼ੁਰੂ ਹੋਇਆ, ਮਤਲਬ ਗੋਡ ਜਨਰੇਟ ਤੇ ਆਪਰੇਟ ਤੇ ਡਿਸਟਰੋਏ ਕਰਨ ਵਾਲਾ, ਗੋਡ is one, ਉਹ ਇੱਕ ਸਭ ਦੇ ਪਿੱਛੇ ਇੱਕੋ ਪਾਵਰ ਹੈ। ਇਸ ਕਰਕੇ ਹੀ ਸਾਰਿਆਂ ਦਾ ਸਿਸਟਮ ਇੱਕੋ ਜਿਹਾ ਬਣਾਇਆ। ਇਸ ਇੱਕੋ ਜਿਹਾ ਮੀਨਸ ਇੱਕੋ ਜਿਹੇ ਸਿਸਟਮ ਦੁਆਰਾ ਹੀ ਸਾਡੇ ਬਾਡੀ ਦੇ ਆਰਗਨ ਇੱਕ ਤੇ ਦੂਜੇ ਨੂੰ ਪੈ ਜਾਂਦੇ ਹੈ। ਤੇ ਇਸ ਕਰਕੇ ਮਤਲਬ ਜੇਕਰ ਇਹ ਚੀਜ਼ਾਂ ਸਾਡੇ ਅੰਦਰ ਗੁਣ ਨਹੀਂ ਆਉਣਗੇ ਤਾਂ ਫਿਰ ਸਾਡੇ ਅੰਦਰ ਅਸੀਂ ਇਨਸਾਨ ਜਿਹਦੇ ਅੰਦਰ ਵੀ ਇਹ, ਜਿਹਨੂੰ ਵੀ ਥੋੜ੍ਹੀ ਜਿਹੀ ਵੀ ਇਸ ਲਾਈਕ ਜਿਹਦੇ ਅੰਦਰ ਇਨਸਾਨੀਅਤ ਆਈ, ਸਭ ਤੋਂ ਜ਼ਿਆਦਾ ਇਨਸਾਨੀਅਤ ਦੀ ਲੋੜ ਹੈਗੀ ਹੈ ਡਾਕਟਰ ਨੂੰ।
ਬਿਲਕੁਲ।
ਕਿਉਂਕਿ ਡਾਕਟਰ ਦੇ ਹੱਥ ਵਿੱਚ ਜ਼ਿੰਦਗੀ ਹੈ।
ਹੂੰ
ਅਗਰ ਥੋੜ੍ਹੀ ਜਿਹੀ ਵੀ ਉਸਨੇ ਲਾਪਰਵਾਹੀ ਯੂਜ਼ ਕਰ ਲਈ, ਵਰਤ ਲਈ, ਇਗਨੋਰ ਕਰ ਦਿੱਤਾ, ਉਹ ਮੂਵਮੈਂਟ ਹੈ ਇੱਕ, ਭਾਵੇਂ ਉਹ ਐਕਸੀਡੈਂਟਲ ਕੇਸ ਹੈ ਤੇ ਭਾਵੇਂ ਉਹ ਕਿਸੇ ਤਰ੍ਹਾਂ ਦਾ ਵੀ ਕੇਸ ਹੈਗਾ, ਕਿਸੇ ਤੋਂ ਮੰਨ ਲਓ ਕਿ ਲਾਈਕ ਕੋਈ ਮਤਲਬ ਇਲੈਕਟ੍ਰੀਸਿਟੀ ਨਾਲ ਕੋਈ ਕਿਸੇ ਨੂੰ ਕੋਈ ਨੁਕਸਾਨ ਹੋ ਗਿਆ ਤੇ ਜਾਂ ਕਿਸੇ ਤਰ੍ਹਾਂ ਵੀ ਕੋਈ ਬਰਨ ਹੋ ਗਿਆ ਜਾਂ ਕਿਸੇ ਦੇ ਫਿਟਸ, ਜੋ ਕੁਝ ਵੀ ਹੋ ਗਿਆ, ਸਾਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ ਇਮੀਡੀਏਟ ਡਾਕਟਰ ਨੇ ਆਪਣੀ ਜਾਨ ਲਗਾ ਕੇ, ਮੈਡੀਕਲ ਸਟਾਫ ਜਿਹੜਾ ਹੈਗਾ ਉਹਨੇ ਉਹਨਾਂ ਨੂੰ ਇੰਪਰੂਵ ਕਰਨਾ ਹੈ, ਬਚਾਉਣਾ ਹੈ।
ਹੂੰ
ਜਿਹੋ ਜਿਹੇ ਵੀ ਮਤਲਬ ਸਾਡੇ ਕੋਲ ਸਾਇੰਸ ਨੇ ਅੱਜ ਤੱਕ ਜੋ ਕੁਝ ਵੀ ਤਿਆਰ ਕੀਤੇ ਹੋਏ ਹੈ ਨਾ, ਉਹ ਸਿਸਟਮ, ਉਹ ਸਪੋਰਟ ਦੇ ਨਾਲ। ਤੇ ਜੇਕਰ ਉੱਥੇ ਡਾਕਟਰ ਥੋੜ੍ਹੀ ਜਿਹੀ ਵੀ ਲਾਪਰਵਾਹੀ ਵਰਤ ਜੇ, ਆਪਣੇ ਕਮਰੇ ਦੇ ਵਿੱਚ ਬੈਠਿਆ ਤੇ ਉਹ ਕਹੇ ਮੈਨੂੰ ਠੰਡ ਲੱਗਦੀ ਹੈ ਤੇ ਮਤਲਬ ਵੀ ਬਾਹਰ ਵੀ ਮੈਂ ਨਿਕਲਣ ਲੱਗਿਆ, ਸੁਸਤੀ, ਥੋੜ੍ਹੀ ਜਿਹੀ ਵੀ ਲੇਜ਼ੀਨੈਸ ਦੂਜੇ ਦੀ ਜਾਨ ਲੈ ਸਕਦੀ ਹੈ। ਉਹ ਡਾਕਟਰ ਦਾ ਲਾਇਸੈਂਸ ਕੈਂਸਲ ਹੋ ਜਾਣਾ ਚਾਹੀਦਾ।